ਸੁਣੋ, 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 ਕਿਸਾਨ ਭਰਾਵੋ, ਜਰਾ ਧਿਆਨ ਦੇ ਨਾਲ ਸੁਣੋ। ਮਾਰਕੀਟ ਕਮੇਟੀ ਧੂਰੀ ਦੇ ਵੱਲੋਂ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵਾਰ ਮੰਡੀ ਦੇ ਵਿੱਚ 17% ਤੋਂ ਵੱਧ ਨਮੀ ਵਾਲਾ ਝੋਨਾ ਨਹੀਂ ਵਿਕੇਗਾ ਤੇ ਨਾ ਹੀ ਝੋਨਾ ਮੰਡੀ ਦੇ ਵਿੱਚ ਖਿਲਾਰਿਆ ਜਾਵੇਗਾ। ਇਸ ਕਰਕੇ ਮੰਡੀ ਦੇ ਵਿੱਚ ਝੋਨਾ ਸਾਫ਼ ਸੁਥਰਾ ਤੇ ਸੁੱਕਾ ਲਿਆਂਦਾ ਜਾਵੇ। ਕਿਸਾਨ ਵੀਰਾਂ ਨੂੰ ਫੇਰ ਬੇਨਤੀ ਕੀਤੀ ਜਾਂਦੀ ਹੈ, ਇਸ ਵਾਰ ਮੰਡੀ ਦੇ ਵਿੱਚ 17% ਤੋਂ ਵੱਧ ਨਮੀ ਵਾਲਾ ਝੋਨਾ ਨਹੀਂ ਵਿਕੇਗਾ ਤੇ ਨਾ ਹੀ ਝੋਨਾ ਮੰਡੀ ਦੇ ਵਿੱਚ ਖਿਲਾਰਿਆ ਜਾਵੇਗਾ ਤੇ ਨਾ ਹੀ ਢੇਰੀ ਕੀਤਾ ਜਾਵੇਗਾ। ਇਸ ਲਈ ਮੰਡੀ ਦੇ ਵਿੱਚ ਝੋਨਾ ਸੁੱਕਾ ਤੇ ਸਾਫ਼ ਸੁਥਰਾ ਲਿਆਂਦਾ ਜਾਵੇ। ਇਹ ਸੂਚਨਾ ਕਿਸਾਨ ਵੀਰਾਂ ਦੇ ਲਈ ਮਾਰਕੀਟ ਕਮੇਟੀ ਧੂਰੀ ਦੇ ਵੱਲੋਂ।